ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਇਸ ਵੀਡੀਓ ਤੁਹਾਡਾ ਬਹੁਤ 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 ਸਵਾਗਤ ਹੈ ਜੀ। Office of District and Session Judge Shri Muktsar Sahib ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਦੇ ਅਨੁਸਾਰ Stenographer ਗ੍ਰੇਡ 3 ਦੀਆਂ ਵੈਕੈਂਸੀ ਲਈ ਭਰਤੀ ਹੋਣ ਜਾ ਰਹੀ ਹੈ ਜੀ। ਸਾਰੀ ਡਿਟੇਲਸ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ ਜੀ, ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਜੋ ਵੀ ਚੈਨਲ ਦੇ ਉੱਪਰ ਫਸਟ ਟਾਈਮ ਵਿਜ਼ਿਟ ਕਰ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ, ਤੇ ਵੀਡੀਓ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਬੈਲ ਨੋਟੀਫਿਕੇਸ਼ਨ ਔਨ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਵੈਕੈਂਸੀ ਲਈ ਅਪਲਾਈ ਕਰ ਸਕੋ। ਹਾਂਜੀ, ਉਸ ਤੋਂ ਬਾਅਦ ਜੀ ਅੱਜ ਦੀ ਇਸ ਵੀਡੀਓ ਦੇ ਵੱਲ। Office of District and Session Judge Sri Muktsar Sahib ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਸ ਦੇ ਅਨੁਸਾਰ ਪ੍ਰਸਕ੍ਰਾਈਬ ਪਰਫਾਰਮਾ ਦੇ ਰੂਪ ਵਿੱਚ ਐਲੀਜੀਬਲ ਕੈਂਡੀਡੇਟਸ ਨੂੰ ਐਪਲੀਕੇਸ਼ਨ ਦੀ ਮੰਗ ਕੀਤੀ ਜਾਂਦੀ ਹੈ। ਟੋਟਲ 9 ਵੈਕੈਂਸੀਆਂ ਹੋਣਗੀਆਂ Stenographer ਗ੍ਰੇਡ 3 ਦੀਆਂ, ਜੋ ਕਿ ਆਰਥਿਕ ਬੇਸ ਉੱਪਰ ਹੋਣਗੀਆਂ, ਜਿਨ੍ਹਾਂ ਲਈ ਭਰਤੀ ਹੋਣੀ ਹੈ ਜੀ। ਇਹਨਾਂ ਵੈਕੈਂਸੀਆਂ ਲਈ ਜੋ ਪੇ ਸਕੇਲ ਰਹੇਗਾ ਜੀ, 29,200 ਰੁਪਏ ਪਰ ਮੰਥ ਪੇ ਸਕੇਲ ਰਹਿਣ ਵਾਲਾ ਹੈ ਜੀ। ਤੇ ਕੈਂਡੀਡੇਟ ਇਹਨਾਂ ਵੈਕੈਂਸੀਆਂ ਲਈ 28 ਅਪ੍ਰੈਲ 2025 ਤੱਕ ਸ਼ਾਮ 5 ਵਜੇ ਤੱਕ ਆਪਣੀ ਐਪਲੀਕੇਸ਼ਨਸ ਨੇ ਜਿਹੜੀਆਂ Office of District and Session Judge Sri Muktsar Sahib, Judicial Court Complex, Sri Muktsar Sahib ਵਿਖੇ ਪਹੁੰਚਦੀਆਂ ਕਰ ਸਕਦੇ ਨੇ। ਇਹਨਾਂ ਵੈਕੈਂਸੀਆਂ ਲਈ ਦੋਸਤੋ ਜੋ ਕੁਆਲੀਫਿਕੇਸ਼ਨ ਹੈ ਜੀ, ਇਹਦੇ ਲਈ ਜਿਹੜੇ ਵੀ ਕੈਂਡੀਡੇਟ ਦੀ ਗ੍ਰੈਜੂਏਸ਼ਨ ਜਿਵੇਂ ਕਿ ਬੈਚਲਰ ਆਫ ਆਰਟਸ ਜਾਂ ਫਿਰ ਬੈਚਲਰ ਆਫ ਸਾਇੰਸ ਜਾਂ ਫਿਰ ਇਸ ਦੇ ਰੈਲੇਵੈਂਟ ਕੀਤੀ ਹੋਣੀ ਚਾਹੀਦੀ ਹੈ ਅਤੇ ਨਾਲ ਦੀ ਨਾਲ ਕੈਂਡੀਡੇਟ ਦੀ 10ਵੀਂ ਪੱਧਰ ਦੀ ਪੰਜਾਬੀ ਪਾਸ ਕੀਤੀ ਹੋਣੀ ਜ਼ਰੂਰੀ ਹੋਵੇਗੀ। ਜਿਹੜੇ ਵੀ ਕੈਂਡੀਡੇਟ ਇਹਨਾਂ ਵੈਕੈਂਸੀ ਲਈ ਅਪਲਾਈ ਕਰਦੇ ਨੇ, ਉਹਨਾਂ ਦੀ ਜੋ ਟਾਈਪਿੰਗ ਸਪੀਡ ਹੈ ਜੀ, 80 ਵਰਡ ਪਰ ਮਿੰਟ ਇੰਗਲਿਸ਼ ਅਤੇ ਟਰਾਂਸਕ੍ਰਾਈਬ ਸਪੀਡ ਜਿਹੜੀ ਹੈ ਜੀ, ਉਹ 20 ਵਰਡ ਪਰ ਮਿੰਟ ਦੇ ਹਿਸਾਬ ਦੇ ਨਾਲ ਹੀ ਰਹੇਗੀ। ਇਸ ਲਈ ਜੋ ਕਿ ਟਾਈਪਿੰਗ ਸਪੀਡ ਟੈਸਟ ਲਿਆ ਜਾਵੇਗਾ ਤੇ ਜੋ ਏਜ ਲਿਮਿਟ ਹੈ ਜੀ ਇਹਨਾਂ ਵੈਕੈਂਸੀ ਲਈ, ਉਹ 18 ਸਾਲ ਤੋਂ ਲੈ ਕੇ 37 ਸਾਲ ਤੱਕ ਰਹੇਗੀ। ਏਜ ਰਿਲੈਕਸੇਸ਼ਨ ਅਵੇਲੇਬਲ ਰਹੇਗਾ, ਜੋ ਕਿ ਆਨਰੇਬਲ ਕੋਰਟ ਦੇ ਰੂਲਸ ਦੇ ਹਿਸਾਬ ਦੇ ਨਾਲ ਹੀ ਹੋਵੇਗਾ। ਵਧੇਰੇ ਜਾਣਕਾਰੀ ਲਈ ਤੁਸੀਂ muktsar sahib.dcourts.gov.in ਦੀ ਵੈਬਸਾਈਟ ਉੱਪਰ ਜਾ ਕਰਕੇ ਵੀ ਡਿਟੇਲਸ ਨੇ ਜਿਹੜੀਆਂ ਚੈੱਕ ਕਰ ਸਕਦੇ ਹੋ। ਇਹਨਾਂ ਵੈਕੈਂਸੀ ਲਈ ਅਪਲਾਈ ਕਰਨ ਦੀ ਲਾਸਟ ਡੇਟ 28 ਅਪ੍ਰੈਲ 2025 ਹੈ ਜੀ। ਸ਼ਾਮ 5 ਵਜੇ ਤੱਕ ਤੁਸੀਂ ਆਪਣੀ ਐਪਲੀਕੇਸ਼ਨ ਨੇ ਜਿਹੜੀਆਂ ਉਹ ਪ੍ਰਸਕ੍ਰਾਈਬ ਪਰਫਾਰਮਾ ਦੇ ਰੂਪ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਕੋਰਟ ਕੰਪਲੈਕਸ ਵਿੱਚ ਪਹੁੰਚਦੀਆਂ ਕਰਨੀਆਂ ਹੋਣਗੀਆਂ। ਇਹ ਜਾਣਕਾਰੀ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਸ ਤੋਂ ਇਲਾਵਾ ਤੁਹਾਡਾ ਕੋਈ ਸਵਾਲ ਹੋਵੇ, ਤੁਸੀਂ ਵੀਡੀਓ ਪਰ ਕਮੈਂਟ ਕਰ ਸਕਦੇ ਹੋ ਜੀ, ਰਿਪਲਾਈ ਜ਼ਰੂਰ ਕੀਤਾ ਜਾਵੇਗਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.